ਅੱਜ ਦਾ ਸਾਡਾ ਟੌਪਿਕ ਜਿਹੜਾ ਰਹੂਗਾ ਜੀ, ਉਹ ਈ ਵੀ ਐਸ ਦੇ ਨਾਲ ਰਿਲੇਟਡ ਹੈ ਤੇ ਈ ਵੀ ਐਸ ਦੇ ਵਿੱਚ ਬਲੱਡ ਗਰੁੱਪ ਕਿਹੜੇ ਕਿਹੜੇ ਕੁਐਸਚਨ ਹੋਣਗੇ, ਉਹਨਾਂ ਬਾਰੇ ਡਿਸਕਸ਼ਨ ਕਰਦੇ ਹਾਂ ਆਪਾਂ। ਕਿਹੜੇ ਕਿਹੜੇ ਮੇਨ ਪੁਆਇੰਟਸ ਆ, ਧਿਆਨ ਨਾਲ ਨੋਟ ਡਾਊਨ ਕਰ ਸਕਦੇ ਹੋ ਤੁਸੀਂ। ਜਿਵੇਂ ਬਲੱਡ ਗਰੁੱਪ ਦੀ ਖੋਜ, ਫਸਟ ਕੁਐਸਚਨ ਹੀ ਬਣਿਆ ਪਿਆ ਕਿ ਬਲੱਡ ਗਰੁੱਪ ਦੀ ਖੋਜ ਕਿਹਦੇ ਦੁਆਰਾ ਕੀਤੀ ਗਈ ਸੀ? ਤਾਂ ਫਸਟ ਕੁਐਸਚਨ ਤੁਹਾਡਾ ਰਹੂਗਾ, ਕਾਰਲ ਲੈਂਡਸਟੀਨਰ ਨੇ ਬਲੱਡ ਗਰੁੱਪ ਦੀ ਖੋਜ ਕੀਤੀ ਸੀ ਉੱਨੀ ਸੌ ਤੇ ਉੱਨੀ ਸੌ ਇੱਕ ਦੇ ਵਿੱਚ। ਠੀਕ ਹੈ, ਕਿਹਦੇ ਦੁਆਰਾ ਕੀਤੀ ਜਾਊਗੀ? ਕਾਰਲ ਲੈਂਡਸਟੀਨਰ ਦੁਆਰਾ। ਤਾਂ ਕਾਰਲ ਲੈਂਡਸਟੀਨਰ ਨੇ ਕਈ ਲੋਕਾਂ ਦੇ ਖੂਨ ਦੇ ਸੈਂਪਲ ਲਏ ਤੇ ਕਾਫੀ ਮਿਹਨਤ ਤੋਂ ਬਾਅਦ ਪਤਾ ਲਗਾਇਆ ਕਿ ਖੂਨ ਤਿੰਨ ਪ੍ਰਕਾਰ ਦਾ ਹੁੰਦਾ ਹੈ। ਉਹਨਾਂ ਨੂੰ ਉਹਨੇ A B C A B ਅਤੇ ਸੀ ਦਾ ਨਾਮ ਦਿੱਤਾ ਸੀ ਤੇ ਬਾਅਦ ਦੇ ਵਿੱਚ ਲੈਂਡਸਟੀਨਰ ਨੇ ਹੀ ਗਰੁੱਪ ਸੀ ਦਾ ਨਾਮ ਆ ਜਿਹੜਾ ਉਹ ਰੱਖਤਾ ਸੀਗਾ। ਠੀਕ ਹੈ, ਕਾਰਲ ਲੈਂਡਸਟੀਨਰ ਨੂੰ ਆਪਣੀ ਇਸ ਉਪਲਬਧੀ ਲਈ ਉੱਨੀ ਸੌ ਤੀਹ ਦੇ ਵਿੱਚ ਫਿਜ਼ੀਓਲੋਜੀ ਅਤੇ ਮੈਡੀਸਨ ਦੇ ਫੀਲਡ ਦੇ ਵਿੱਚ ਨੋਬਲ ਪੁਰਸਕਾਰ ਆ ਜਿਹੜਾ ਉਹਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਇਹ ਦੁਆਰਾ ਜਿਹੜਾ ਕਨਸੈਪਟ ਦਿੱਤਾ ਗਿਆ ਸੀ ਉਹ A, B ਅਤੇ C, ਇਹ ਤਿੰਨ ਦਿੱਤੇ ਗਏ ਸੀਗੇ ਤੇ C group ਆ ਜਿਹੜਾ ਇਹਦਾ ਬਾਅਦ ਦੇ ਵਿੱਚ ਨਾਮ ਕੀ ਰੱਖ ਦਿੱਤਾ ਗਿਆ ਸੀਗਾ? ਇਹਨੂੰ O ਰੱਖਿਆ ਗਿਆ ਸੀ। ਤਾਂ ਰਿਪੀਟ ਕਰ ਸਕਦੇ ਹੋ, ਬਲੱਡ ਗਰੁੱਪ ਦੀ ਖੋਜ discovery by discovered by Karl Landsteiner nineteen zero nineteen hundred to nineteen zero one ਦੇ ਵਿੱਚ। ਠੀਕ ਹੈ, ਤਾਂ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ। ਲੈਂਡਸਟੀਨਰ ਦੀ ਮਹਾਨ ਖੋਜ ਤੋਂ ਬਾਅਦ ਇੱਕ ਸਾਲ ਬਾਅਦ ਇਹਦੇ ਦੋ ਸਾਥੀਆਂ ਐਲਫਰੈਡ ਵੌਨ ਡਿਕਾਸਟੈਲੋ ਐਂਡ ਐਂਡਰੀਆਨੋ ਸਟਰਲੀ, ਇਹਨਾਂ ਨੇ ਇਸ ਖੋਜ ਨੂੰ ਅੱਗੇ ਵਧਾਇਆ ਤੇ ਇੱਕ ਨਵਾਂ ਬਲੱਡ ਗਰੁੱਪ ਦਾ ਪਤਾ ਲਗਾਇਆ ਜਿਹਨੂੰ ਏ ਬੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਦੇਖੋ, A already ਦਿੱਤਾ ਗਿਆ ਸੀਗਾ, ਫਿਰ B ਦਿੱਤਾ ਗਿਆ ਸੀ ਤੇ C ਨੂੰ O ਬਣਾਇਆ ਗਿਆ ਤੇ ਬਾਅਦ ਦੇ ਵਿੱਚ ਇੱਕ ਨਵਾਂ ਬਲੱਡ ਗਰੁੱਪ ਆ ਜਿਹੜੇ ਇਹਦੇ ਦੋ ਸਾਥੀਆਂ ਦੁਆਰਾ ਬਣਾਇਆ ਗਿਆ। ਉਹ ਕਿਹੜੇ ਕਿਹੜੇ ਸੀਗੇ ਜੀ? ਐਲਫਰਡ ਵਾਨ ਡਿਕਾਸਟੈਲੋ ਤੇ ਉਸ ਤੋਂ ਬਾਅਦ ਐਂਡਰੀਆਨਾ ਸਟੈਲੋ ਸਟਰਲੀ, ਇਹਨਾਂ ਦੁਆਰਾ ਇੱਕ ਨਵਾਂ ਬਲੱਡ ਗਰੁੱਪ ਬਣਾਇਆ ਗਿਆ, ਉਹਦਾ ਨਾਮ ਸੀਗਾ ਏ ਬੀ। ਬਲੱਡ ਗਰੁੱਪ ਪਤਾ ਕਿਵੇਂ ਲੱਗਦਾ ਜੀ? ਕਿਵੇਂ ਪਤਾ ਲੱਗਦਾ ਕਿ ਬਲੱਡ ਗਰੁੱਪ ਹੁੰਦਾ? ਕਾਰਲ ਲੈਂਡਸਟੀਨਰ ਨੇ ਮਨੁੱਖ ਦੇ ਖੂਨ ਦੇ ਵਿੱਚ ਗਲਾਈਕੋਪ੍ਰੋਟੀਨ ਦੀ ਖੋਜ ਕੀਤੀ ਸੀ, ਜਿਹਦੇ ਤੋਂ ਬਲੱਡ ਗਰੁੱਪ ਦੀ ਪਹਿਚਾਣ ਹੁੰਦੀ ਹੈ। ਸਾਰੇ ਇੰਪੋਰਟੈਂਟ ਪੁਆਇੰਟਸ ਹੈ ਜੀ। ਹੁਣ ਉਸ ਤੋਂ ਬਾਅਦ ਜਿਹੜਾ ਅੱਗੇ ਦਿੱਤਾ ਹੋਇਆ, ਆਰ ਬੀ ਸੀ ਦੀ ਸਤ੍ਹਾ ਤੇ ਮਨੁੱਖ ਦੇ ਖੂਨ ਵਿੱਚ ਮੌਜੂਦ ਆਰ ਬੀ ਸੀ ਵਿੱਚ ਦੋ ਤਰ੍ਹਾਂ ਦੇ ਐਂਟੀਜਨ ਮੌਜੂਦ ਹੁੰਦੇ ਆ ਜੀ, ਇੱਕ ਐਂਟੀਜਨ A ਤੇ ਇੱਕ ਐਂਟੀਜਨ B। R B C ਨੂੰ ਕੀ ਕਿਹਾ ਜਾਂਦਾ ਜੀ? Red blood cells. Okay, R B C. ਇੱਕ ਹੁੰਦਾ ਜੀ ਪਲਾਜ਼ਮਾ, ਮਤਲਬ ਇਹ ਬਲੱਡ ਦੀ ਟਾਈਪਸ ਦੇ ਵਿੱਚ ਆ ਜਾਂਦੇ ਆ। ਪਲਾਜ਼ਮਾ ਦੀ ਸਤ੍ਹਾ ਤੇ ਲੈਂਡਸਟੀਨਰ ਨੇ ਆਪਣੇ ਅਨੁ ਅਧਿਐਨ ਅਨੁਸਾਰ ਇਹ ਵੀ ਦੱਸਿਆ ਕਿ ਪਲਾਜ਼ਮਾ ਦੇ ਵਿੱਚ ਐਂਟੀਬਾਡੀ ਪਾਈ ਜਾਂਦੀ ਹੈ, ਜਿਹਦਾ ਨਾਮ ਹੁੰਦਾ ਜੀ ਐਂਟੀ ਏ ਤੇ ਐਂਟੀ ਬੀ। ਜਦੋਂ ਆਰ ਬੀ ਸੀ ਦੀ ਗੱਲ ਹੋ ਗਈ ਤਾਂ ਉਹਦੇ ਵਿੱਚ ਐਂਟੀਜਨ ਪਾਇਆ ਜਾਊਗਾ ਜੀ। ਠੀਕ ਹੈ, ਜਦੋਂ ਪਲਾਜ਼ਮਾ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚ ਇੱਕ ਐਂਟੀਬਾਡੀ ਪਾਈ ਜਾਂਦੀ ਹੈ। ਠੀਕ ਹੈ, ਦੋਵੇਂ ਹੀ ਏ ਤੇ ਬੀ ਦੀ ਜਿਹੜੀ ਕੈਟਾਗਰੀ ਆ ਉਹਨਾਂ ਦੇ ਵਿੱਚ ਇਹਨਾਂ ਨੂੰ ਡਿਵਾਈਡ ਕੀਤਾ ਜਾਂਦਾ ਹੈ।
ਤਾਂ ਇਹ ਪ੍ਰੋਸੈਸ ਹੈ ਜਿਹੜਾ ਬਲੱਡ ਗਰੁੱਪ ਹੈ। ਕੈ ਕਾਰਲ ਲੈਂਡਸਟੀਨਰ ਨੇ ਗਲਾਈਕੋਪ੍ਰੋਟੀਨ ਦੀ ਖੋਜ ਕੀਤੀ। ਬਲੱਡ ਗਰੁੱਪ ਪਤਾ ਕਿਵੇਂ ਲੱਗਦਾ? ਇੱਕ ਆਰਬੀਸੀ ਦੇ ਅਕੋਰਡਿੰਗ ਤੇ ਇੱਕ ਪਲਾਜ਼ਮਾ ਦੀ ਸਤ੍ਹਾ ਦੇ ਉੱਪਰ। ਇਹਨੂੰ ਅੱਗੇ ਸਮਝਣ ਦੇ ਲਈ ਇੱਕ ਚਾਰਟ ਦੇ ਵਿੱਚ ਚੱਲਦੇ ਹਾਂ ਆਪਾਂ। ਦੇਖੋ, A B O blood groups ਦਿੱਤਾ ਹੋਇਆ ਵੀ ਆਰਬੀਸੀ ਟਾਈਪ ਕੀ ਹੁੰਦੀ ਹੈ, ਐਂਟੀਬਾਡੀਜ਼ ਇਨ ਪਲਾਜ਼ਮਾ ਕੀ ਹੁੰਦੇ ਤੇ ਐਂਟੀਜਨ ਇਨ ਆਰਬੀਸੀ ਕੀ ਹੁੰਦੇ ਆ। ਹੁਣ ਬਲੱਡ ਗਰੁੱਪ A ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਬਲੱਡ ਗਰੁੱਪ A ਆ, ਉਹਦੀ ਜਿਹੜੀ ਟਾਈਪ ਹੋਊਗੀ ਆਰਬੀਸੀ, ਉਹਨੂੰ ਅਸੀਂ A ਦੇ ਨਾਮ ਨਾਲ ਕੰਸੀਡਰ ਕਰਾਂਗੇ ਤੇ ਐਂਟੀਬਾਡੀ ਪਲਾਜ਼ਮਾ ਕਿਹੜਾ ਪਾਇਆ ਜਾਊਗਾ ਜੀ? ਉਹਦੇ ਵਿੱਚ B ਪਾਇਆ ਜਾਊਗਾ। ਤੇ ਐਂਟੀਜਨ ਇਨ ਆਰਬੀਸੀ ਕਿਹੜਾ ਪਾਇਆ ਜਾਊਗਾ? ਐਂਟੀਜਨ A ਪਾਇਆ ਜਾਊਗਾ, ਠੀਕ ਹੈ। ਬਲੱਡ ਗਰੁੱਪ B ਹੈ ਜਿਹੜਾ, ਆਰਬੀਸੀ ਟਾਈਪ ਉਹਦੀ B ਹੀ ਰਹੇਗੀ। ਉਹਦੇ ਵਿੱਚ ਐਂਟੀਬਾਡੀਜ਼ ਇਨ ਪਲਾਜ਼ਮਾ ਕੀ ਹੋਊਗਾ? ਦੇਖੋ, B ਦਾ ਓਪੋਜ਼ਿਟ ਕੀ ਹੈ? ਐਂਟੀ A ਹੈ, ਤੇ A ਦਾ ਓਪੋਜ਼ਿਟ ਕੀ ਹੈ? ਐਂਟੀ B ਹੈ। ਇਹ ਐਂਟੀਬਾਡੀਜ਼ ਹੈ ਜੀ। ਤੇ ਜੇ ਇਹਨਾਂ ਦੇ ਵਿੱਚ ਐਂਟੀਜਨ ਦੀ ਗੱਲ ਹੀ ਕਰਾਂਗੇ ਤਾਂ ਉਹ ਸੇਮ ਦੇ ਨਾਲ ਹੀ ਰਹੇਗਾ ਜੀ, ਉਹ ਐਂਟੀਜਨ A ਤੇ ਐਂਟੀਜਨ B ਹੀ ਰਹੇਗਾ। ਜਿਹੜਾ ਬਲੱਡ ਗਰੁੱਪ A ਤੇ B ਹੈ, ਉਹਦੀ ਜਿਹੜੀ ਆਰਬੀਸੀ ਟਾਈਪ ਹੈ ਉਹ A B ਹੀ ਰਹੇਗੀ, ਉਹਦੇ ਵਿੱਚ ਕੋਈ ਐਂਟੀਬਾਡੀ ਹੈ ਜਿਹੜੀ ਉਹ ਨਹੀਂ ਪਾਈ ਜਾਂਦੀ। ਤੇ ਬਟ ਇਹਦੇ 'ਚ ਜਿਹੜੇ ਐਂਟੀਜਨ ਆ ਉਹ A ਅਤੇ B ਹੈ ਜਿਹੜੇ ਦੋਵੇਂ ਹੀ ਪਾਏ ਜਾਂਦੇ ਆ। ਉਸ ਤੋਂ ਬਾਅਦ ਬਲੱਡ ਗਰੁੱਪ O ਹੈ ਜੀ। ਬਲੱਡ ਗਰੁੱਪ O ਦੇ ਵਿੱਚ ਐਂਟੀਬਾਡੀਜ਼ ਕਿਹੜੀਆਂ ਪਾਈਆਂ ਜਾਣਗੀਆਂ? ਐਂਟੀਬਾਡੀ A ਤੇ ਐਂਟੀਬਾਡੀ B, ਮਤਲਬ A ਤੇ B ਹੈ ਜਿਹੜੇ ਦੋਨੋਂ ਰਹਿਣਗੇ ਤੇ ਬਟ ਇਹਦੇ ਵਿੱਚ ਐਂਟੀਜਨ ਕੋਈ ਵੀ ਨਹੀਂ ਪਾਇਆ ਜਾਵੇਗਾ। ਇਸ ਪੂਰੇ ਚਾਰਟ ਦੇ ਵਿੱਚੋਂ ਹੀ ਮਤਲਬ ਇੱਕ ਕੁਐਸਚਨ ਜਿਹੜੇ ਆ ਉਹ ਬਣ ਸਕਦੇ, ਠੀਕ ਹੈ। ਜਿਹੜੀ ਅਸੀਂ ਪਿੱਛੇ ਚੀਜ਼ ਡਿਸਕਸ ਕੀਤੀ ਹੈ ਵੀ ਆਰਬੀਸੀ, ਜੇ ਆਰਬੀਸੀ ਦੀ ਸਤ੍ਹਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਐਂਟੀਜਨ ਰਹਿਣਗੇ, ਜੇ ਪਲਾਜ਼ਮਾ ਦੀ ਸਤ੍ਹਾ ਦੀ ਗੱਲ ਕੀਤੀ ਜਾਵੇ ਤਾਂ ਫਿਰ ਉੱਥੇ ਐਂਟੀਬਾਡੀ ਰਹਿਣਗੇ। ਤਾਂ ਇਸ ਚੀਜ਼ ਨੂੰ ਦੁਬਾਰਾ ਰਿਪੀਟ ਕਰਕੇ ਤੁਸੀਂ ਸੁਣ ਸਕਦੇ ਹੋ। ਛੋਟਾ ਜਿਹਾ ਸ਼ਾਰਟ ਦੇ ਵਿੱਚ ਵੀ ਦੱਸਿਆ ਜਾਵੇ, ਜੇ ਅਸੀਂ ਬਲੱਡ ਗਰੁੱਪ A ਦੀ ਗੱਲ ਕਰਾਂਗੇ, ਦੇਖੋ ਉਹਦੀ ਟਾਈਪ ਤਾਂ A ਰਹਿਣੀ ਹੈ। ਜੇ B ਦੀ ਗੱਲ ਕਰਾਂਗੇ, ਟਾਈਪ ਵੀ B ਰਹਿਣੀ ਆ। ਬਲੱਡ ਗਰੁੱਪ A B ਦੀ ਗੱਲ ਕਰਾਂਗੇ, ਉਹ ਵੀ A ਰਹੇਗਾ। ਜੇ O ਦੀ ਗੱਲ ਕਰਾਂਗੇ, ਉਹ ਵੀ O ਰਹੇਗਾ। ਤੇ ਬਟ ਜਦੋਂ ਐਂਟੀਬਾਡੀਜ਼ ਦੀ ਗੱਲ ਕਰਦੇ ਹਾਂ, A ਦੇ ਵਿੱਚ B ਵੀ ਹੋਊਗਾ, ਓਪੋਜ਼ਿਟ ਹੋ ਗਿਆ, B ਦੇ ਵਿੱਚ ਐਂਟੀਬਾਡੀ A ਹੋ ਗਿਆ। ਤੇ ਬਟ A ਤੇ B ਜਦੋਂ ਇੱਥੇ ਇਕੱਠੇ ਹੋ ਗਏ ਤਾਂ ਉਹਦੇ ਵਿੱਚ ਕੋਈ ਵੀ ਨਹੀਂ ਹੋਵੇਗਾ ਜੀ, ਠੀਕ ਹੈ। ਤੇ ਬਲੱਡ ਗਰੁੱਪ O ਹੈ ਜਿਹੜਾ, ਇਹਦੇ ਵਿੱਚ ਐਂਟੀਜਨ ਐਂਟੀਬਾਡੀ A ਤੇ ਐਂਟੀਬਾਡੀ B ਇਹ ਦੋਵੇਂ ਰਹਿਣਗੇ। ਖੂਨ ਦੇ ਪਲਾਜ਼ਮਾ ਵਿੱਚ ਵੀ ਇੱਕ ਤਰ੍ਹਾਂ ਦਾ ਪ੍ਰੋਟੀਨ ਪਾਇਆ ਜਾਂਦਾ ਜਿਸ ਨੂੰ ਐਂਟੀਬਾਡੀ ਕਿਹਾ ਜਾਂਦਾ ਜੀ। ਐਂਟੀਬਾਡੀ ਬਿਮਾਰੀਆਂ ਤੋਂ ਸਾਡੀ ਰੱਖਿਆ ਕਰਦੀ ਹੈ ਤੇ ਐਂਟੀਬਾਡੀ ਦੋ ਪ੍ਰਕਾਰ ਦੇ ਹੋ ਸਕਦੇ, ਐਂਟੀ A ਤੇ ਐਂਟੀ B। ਜੇ ਐਂਟੀਜਨ A ਤੇ ਐਂਟੀਜਨ B ਦੀ ਗੱਲ ਕਰਦੇ ਹਾਂ, ਐਂਟੀਜਨ B ਅਤੇ A ਇਹ ਇਕੱਠੇ ਨਹੀਂ ਰਹਿ ਸਕਦੇ। ਅਜਿਹਾ ਹੋਣ ਨਾਲ ਆਪਸ ਵਿੱਚ ਮਿਲ ਕੇ ਜ਼ਿਆਦਾ ਹੀ ਚਿਪ-ਚਿਪ ਹੋ ਜਾਂਦੇ ਹਨ ਜਾਂ ਜਿਸ ਨਾਲ ਖੂਨ ਨਸ਼ਟ ਹੋ ਜਾਂਦਾ ਤੇ ਅਤੇ ਖੂਨ ਦਾ ਐਗਲੂਟੀਨੇਸ਼ਨ ਇਸੇ ਨੂੰ ਹੀ ਕਿਹਾ ਜਾਂਦਾ ਹੈ। ਜਦੋਂ ਖੂਨ ਜ਼ਿਆਦਾ ਚਿਪ-ਚਿਪ ਆਪਸ ਦੇ ਵਿੱਚ ਮਿਲ ਕੇ ਹੋ ਜਾਂਦਾ ਤੇ ਉਹਨੂੰ ਐਗਲੂਟੀਨੇਸ਼ਨ ਦਾ ਜਿਹੜਾ ਨਾਮ ਆ ਉਹ ਦਿੱਤਾ ਜਾਂਦਾ ਜੀ।
ਬਲੱਡ ਗਰੁੱਪ O ਨੂੰ ਯੂਨੀਵਰਸਲ ਡੋਨਰ ਕਿਹਾ ਜਾਂਦਾ ਹੈ, ਠੀਕ ਹੈ, ਸਰਵਦਾਤਾ ਕਿਹਾ ਜਾਂਦਾ, ਕਿਉਂਕਿ ਇਸ ਦੇ ਵਿੱਚ ਕੋਈ ਵੀ ਐਂਟੀਜਨ ਨਹੀਂ ਹੁੰਦਾ। ਹੁਣ ਜਦੋਂ ਐਂਟੀਜਨ ਦੀ ਗੱਲ ਕੀਤੀ ਆ ਤਾਂ ਜਿਹੜਾ ਬਲੱਡ ਗਰੁੱਪ O ਆ, ਉਹਦੇ 'ਚ ਦੇਖੋ ਐਂਟੀਜਨ ਦੇਖੋ, ਜੇ ਅਸੀਂ ਬਲੱਡ ਗਰੁੱਪ ਐਂਟੀਜਨ ਦੀ ਗੱਲ ਕਰਦੇ ਹਾਂ, ਐਂਟੀਜਨ ਆਰ ਬੀ ਸੀ, ਤੇ O ਦੇ ਵਿੱਚ ਕੋਈ ਵੀ ਐਂਟੀਜਨ ਹੈ ਜਿਹੜਾ ਉਹ ਨਹੀਂ ਪਾਇਆ ਜਾਂਦਾ। ਇਸੇ ਕਰਕੇ ਇਹਨੂੰ ਕੀ ਕਿਹਾ ਜਾਂਦਾ? ਇਹਨੂੰ ਸਰਵਦਾਤਾ ਕਿਹਾ ਜਾਂਦਾ ਜੀ, ਠੀਕ ਹੈ। ਬਲੱਡ ਗਰੁੱਪ A ਅਤੇ B universal ਰੈਸਿਪੈਂਟ ਹੁੰਦੇ ਆ, ਸਰਵ ਗ੍ਰਹਿਣ ਕਿਹਾ ਜਾਂਦੀ, ਕਿਉਂਕਿ ਇਸ ਵਿੱਚ ਕੋਈ ਵੀ ਐਂਟੀਬਾਡੀ ਨਹੀਂ ਪਾਈ ਜਾਂਦੀ। ਹੁਣ ਕਿਹੜਾ ਬਲੱਡ ਗਰੁੱਪ ਕਿਹੜੇ ਨੂੰ ਬਲੱਡ ਦੇ ਸਕਦਾ, ਕਿਹਦੇ ਤੋਂ ਲੈ ਸਕਦਾ? ਜਿਵੇਂ ਦੇਖੋ, ਜਿਹੜਾ ਬਲੱਡ ਗਰੁੱਪ A ਹੈ, ਉਹ A ਅਤੇ B ਨੂੰ ਬਲੱਡ ਦੇ ਸਕਦਾ ਤੇ ਰਿਸੀਵ ਕਿਹਤੋਂ ਕਰ ਸਕਦਾ? A ਅਤੇ O ਤੋਂ। ਬਲੱਡ ਗਰੁੱਪ ਜਿਹੜਾ B ਹੈ, ਇੱਕ ਤਾਂ B ਰਹੇਗਾ ਤੇ ਇੱਕ A B, ਇਹਨਾਂ ਦੋਨਾਂ ਨੂੰ ਦੇ ਸਕਦਾ ਜੀ, ਤੇ ਲਿਆ ਲੈ ਕਿਹਤੋਂ ਸਕਦਾ? B ਅਤੇ O ਤੋਂ। A ਅਤੇ B ਹੈ, ਡੋਨੇਟ ਕਿਹਨੂੰ ਕਰੇਗਾ ਜੀ? A ਅਤੇ B ਨੂੰ। ਤੇ ਕਿਹਦੇ ਤੋਂ ਲੈ ਸਕਦਾ? A, B, O ਅਤੇ A B ਤੋਂ। ਤੇ ਜਿਹੜਾ O blood group ਹੁੰਦਾ ਜੀ, ਉਹ ਹਰ ਇੱਕ ਨੂੰ ਹੀ ਬਲੱਡ ਜਿਹੜਾ ਆਪਣਾ ਦੇ ਸਕਦਾ, ਸਰਵਦਾਤਾ ਇਸੇ ਕਰਕੇ ਕਿਹਾ ਜਾਂਦਾ ਇਹਨੂੰ। ਇਹ O ਲੈ ਕਿਹਤੋਂ ਸਕਦਾ? O positive ਅਤੇ O negative ਦੋਨਾਂ ਤੋਂ, ਠੀਕ ਹੈ ਜੀ। ਇਸ ਚਾਰਟ ਨੂੰ ਰਿਪੀਟ ਕਰ ਸਕਦੇ ਹੋ। ਉੱਨੀ ਸੌ ਚਾਲੀ ਦੇ ਵਿੱਚ ਲੈਂਡਸਟੀਨਰ ਅਤੇ ਵੀਨਰ ਨੇ ਲਹੂ ਦੇ ਵਿੱਚ ਇੱਕ ਅਲੱਗ ਐਂਟੀਜਨ ਦਾ ਪਤਾ ਲਗਾਇਆ ਸੀ। ਉਹਨਾਂ ਨੇ ਰੀਸਸ ਬਾਂਦਰ ਵਿੱਚ ਤੱਤ ਦਾ ਪਤਾ ਲਗਾਇਆ ਸੀ, ਇਸ ਲਈ ਇਸ ਨੂੰ ਆਰ ਐਚ ਫੈਕਟਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਰੀਸਸ ਇੱਕ ਬਾਂਦਰ ਸੀ, ਉਹਦੇ ਵਿੱਚ ਇੱਕ ਨਵਾਂ ਐਂਟੀਜਨ ਜਿਹੜਾ ਉਹ ਪਤਾ ਲਗਾਇਆ ਗਿਆ ਸੀ ਉੱਨੀ ਸੌ ਚਾਲੀ ਦੇ ਵਿੱਚ। ਕਿਹਦੇ ਦੁਆਰਾ? ਲੈਂਡਸਟੀਨਰ ਅਤੇ ਵੀਨਰ ਦੁਆਰਾ ਇੱਕ ਅਲੱਗ ਐਂਟੀਜਨ ਦਾ ਪਤਾ। ਇਸੇ ਕਰਕੇ ਇਹਨੂੰ ਰੀਸਸ ਤੋਂ ਹੀ ਆਰ ਐਚ ਰੀਸਸ ਤੋਂ ਹੀ ਇਹਨੂੰ ਆਰ ਐਚ ਫੈਕਟਰ ਦਾ ਨਾਮ ਆ ਜਿਹੜਾ ਉਹ ਦਿੱਤਾ ਜਾਂਦਾ। ਜਿਵੇਂ ਦੇਖੋ, ਆਰ ਐਚ ਪੋਜ਼ਿਟਿਵ ਤੇ ਆਰ ਐਚ ਨੈਗੇਟਿਵ ਦੋ ਪ੍ਰਕਾਰ ਦਾ ਹੁੰਦਾ ਜੀ। ਇਸ ਵਿੱਚ ਇਸ ਪ੍ਰਕਾਰ ਦੇ ਰਕਤ ਵਿੱਚ ਆਰ ਐਚ ਫੈਕਟਰ ਮੌਜੂਦ ਹੁੰਦਾ ਜਿਹੜਾ ਪੋਜ਼ਿਟਿਵ ਹੋਏਗਾ, ਜਿਹੜਾ ਨੈਗੇਟਿਵ ਹੋਏਗਾ ਉਹਦੇ ਵਿੱਚ ਆਰ ਐਚ ਫੈਕਟਰ ਜਿਹੜਾ ਉਹ ਨਹੀਂ ਪਾਇਆ ਜਾਂਦਾ, ਠੀਕ ਹੈ। ਆਰ ਐਚ ਫੈਕਟਰ ਕਿਵੇਂ ਹੈ? ਦੇਖੋ, ਆਰ ਐਚ ਪੋਜ਼ਿਟਿਵ ਅਤੇ ਨੈਗੇਟਿਵ ਦੋਨੋਂ ਹੋ ਸਕਦੇ ਹਨ। ਜਿਹੜਾ ਆਰ ਐਚ ਫੈਕਟਰ ਹੈ ਪੋਜ਼ਿਟਿਵ ਹੈ, ਉਹ ਖੂਨ ਦੇ ਸਕਦਾ ਹੈ ਆਰ ਐਚ ਪੋਜ਼ਿਟਿਵ ਨੂੰ ਅਤੇ ਲੈ ਸਕਦਾ ਹੈ ਪੋਜ਼ਿਟਿਵ ਅਤੇ ਨੈਗੇਟਿਵ ਦੋਨਾਂ ਤੋਂ। ਜੇ ਅਸੀਂ ਆਰ ਐਚ ਨੈਗੇਟਿਵ ਦੀ ਗੱਲ ਕਰੀਏ, ਉਹ ਖੂਨ ਦੇ ਸਕਦਾ ਪੋਜ਼ਿਟਿਵ ਅਤੇ ਨੈਗੇਟਿਵ ਦੋਨਾਂ ਨੂੰ, ਬਟ ਇਹ ਲੈ ਕਿਸ ਤੋਂ ਸਕਦਾ? ਇਕੱਲਾ ਨੈਗੇਟਿਵ ਤੋਂ, ਠੀਕ ਹੈ। ਐਰੀਥਰੋਬਲਾਸਟੋਸਿਸ ਫੀਟੋਲਿਸ ਕੀ ਹੈ? ਇਹਦੇ ਬਾਰੇ ਕੀ ਹੈਗਾ, ਇੱਕ ਕੰਡੀਸ਼ਨ ਦਿੱਤੀ ਹੋਈ ਹੈ। ਕਹਿੰਦੇ ਜੇ ਪਿਤਾ ਦਾ ਬਲੱਡ ਆਰ ਐਚ ਪੋਜ਼ਿਟਿਵ ਹੋਵੇ ਤੇ ਮਾਤਾ ਦਾ ਆਰ ਐਚ ਨੈਗੇਟਿਵ ਹੋਵੇ ਤਾਂ ਜਨਮ ਲੈਣ ਵਾਲੇ ਬੱਚੇ ਦੀ ਜਨਮ ਤੋਂ ਪਹਿਲਾਂ ਗਰਭ ਅਵਸਥਾ ਜਾਂ ਜਨਮ ਲੈਣ ਤੋਂ ਤੁਰੰਤ ਬਾਅਦ ਜਿਹੜੀ ਹੈ ਮੌਤ ਹੋ ਜਾਂਦੀ ਹੈ। ਅਜਿਹਾ ਪਹਿਲੀ ਸੰਤਾਨ ਤੋਂ ਬਾਅਦ ਵਾਲੇ ਸੰਤਾਨ ਹੋਣ ਤੇ ਹੁੰਦਾ ਹੈ। ਜੋ ਇਸੇ ਨੂੰ ਕੀ ਨਾਮ ਦਿੱਤਾ ਜਾਂਦਾ ਹੈ? ਇਹਨੂੰ ਐਰੀਥਰੋਬਲਾਸਟੋਸਿਸ ਅਤੇ ਫੀਟੋਲਿਸ ਦਾ ਜਿਹੜਾ ਨਾਮ ਆ ਉਹ ਦਿੱਤਾ ਜਾਂਦਾ। ਇਹ ਆਰ ਐਚ ਫੈਕਟਰ ਦੇ ਅਕੋਰਡਿੰਗ ਜਿਹੜਾ ਇਹ ਕੰਮ ਕਰਦਾ, ਠੀਕ ਹੈ ਜੀ। ਅੱਗੇ ਇਹਦਾ ਜਿਹੜਾ ਪਾਰਟ ਜਿਹੜਾ ਟੂ ਰਹੇਗਾ ਜੀ ਸਾਡੇ ਕੋਲੇ, ਉਹਦੇ ਵਿੱਚ ਕੁਐਸਚਨਸ ਦੇ ਅਕੋਰਡਿੰਗ ਆਪਾਂ ਗੱਲ ਕਰਦੇ ਹਾਂ।
ਜਿਵੇਂ ਪਾਰਟ ਟੂ ਹੈ, ਕਹਿੰਦੇ blood is a liquid connective tissue। ਖੂਨ ਇੱਕ ਪ੍ਰਕਾਰ ਦਾ ਤਰਲ ਸੰਯੋਜੀ ਊਤਕ ਹੁੰਦਾ ਜੀ, ਠੀਕ ਹੈ। ਖੂਨ ਦੀ ਜਿਹੜੀ ਪ੍ਰਕਿਰਤੀ ਹੈ, ਉਹ ਖਾਰੀ ਹੁੰਦੀ ਹੈ। Blood is a weak basic alkaline with P H seven point four, ਜਿਸ ਦਾ P H ਮਾਨ ਖੂਨ ਦਾ ਕਿੰਨਾ ਹੁੰਦਾ ਹੈ? ਸੱਤ ਪੁਆਇੰਟ ਚਾਰ ਰਹਿੰਦਾ ਹੈ। ਇੱਕ ਸਮਾਨ ਵਿਅਕਤੀ ਦੇ ਸਰੀਰ ਵਿੱਚ ਲਹੂ ਦੀ ਮਾਤਰਾ ਸਰੀਰ ਦਾ ਦੇ ਭਾਰ ਦਾ ਸੱਤ ਪ੍ਰਤੀਸ਼ਤ ਹੁੰਦਾ ਹੈ, ਠੀਕ ਹੈ। ਉਸੇ ਨੂੰ ਮੇਲ ਦੇ ਵਿੱਚ ਪੰਜ ਤੋਂ ਛੇ ਦੇ ਵਿੱਚ ਲਿਖਿਆ ਜਾਂਦਾ ਤੇ ਫੀਮੇਲ ਦੇ ਵਿੱਚ ਚਾਰ ਤੋਂ ਲੈ ਕੇ ਪੰਜ ਦੇ ਵਿੱਚ, ਠੀਕ ਹੈ। Study of blood is known as hematology। ਇਹਨੂੰ ਹੈਮਟੋਲੋਜੀ ਦਾ ਨਾਮ, ਸਟੱਡੀ ਜਿਹੜੀ ਲਹੂ ਦਾ ਅਧਿਐਨ ਆ, ਉਹਨੂੰ ਹੈਮਟੋਲੋਜੀ ਕਿਹਾ ਜਾਂਦਾ ਹੈ। ਲਹੂ ਮਾਪਣ ਦੇ ਯੰਤਰ ਨੂੰ ਸਿਫਗੋ ਮੈਮਨੋਮੀਟਰ ਦਾ ਨਾਮ ਆ ਜਿਹੜਾ ਉਹ ਦਿੱਤਾ ਜਾਂਦਾ ਜੀ। ਇੰਪੋਰਟੈਂਟ ਪੁਆਇੰਟਸ ਆਈ ਸਾਰੇ ਰਹਿਣਗੇ, ਧਿਆਨ ਨਾਲ ਯਾਦ ਰੱਖ ਸਕਦੇ ਹੋ। ਆ ਨਾਰਮਲ ਪਰਸਨ ਦਾ ਬਲੱਡ ਪ੍ਰੈਸ਼ਰ ਜਿਹੜਾ ਉਹ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਅੱਸੀ ਤੱਕ ਹੁੰਦਾ, ਜਿਹਨੂੰ ਅਸੀਂ ਉੱਪਰਲਾ ਤੇ ਹੇਠਲਾ ਬਲੱਡ ਪ੍ਰੈਸ਼ਰ ਕਹਿ ਦਿੰਦੇ ਹਾਂ, ਠੀਕ ਹੈ। M M stand for the millimeters of mercury ਦੇ ਵਿੱਚ ਇਹ ਮਾਪਿਆ ਜਾਂਦਾ ਜੀ, ਠੀਕ ਹੈ। ਮਾਪਣ ਲਈ ਯੰਤਰ ਕਿਹੜਾ ਸੀਗਾ? ਉਹ ਹੈਗਾ ਸਿਫਗੋ ਮੈਮਨੋਮੀਟਰ, ਠੀਕ ਹੈ। ਇਹ ਐਮ ਐਮ ਦੇ ਵਿੱਚ ਮੈਜ਼ਰ ਕੀਤਾ ਜਾਂਦਾ ਹੈ, ਇੱਕ ਸੌ ਵੀਹ ਤੇ ਅੱਸੀ ਦੇ ਵਿੱਚ, ਠੀਕ ਹੈ, ਜਿਹਨੂੰ ਅਸੀਂ ਉੱਪਰਲਾ ਤੇ ਹੇਠਲਾ ਬੀਪੀ ਦੇ ਨਾਮ ਨਾਲ ਜਾਣਦੇ ਹਾਂ, ਬਲੱਡ ਪ੍ਰੈਸ਼ਰ। ਤੇ ਐਮ ਐਮ ਸਟੈਂਡ ਫॉर ਕੀ ਹੈ ਜੀ? ਮਿਲੀਮੀਟਰਸ ਆਫ ਮਰਕਰੀ ਕਿਹਾ ਜਾਂਦਾ ਹੈ। ਇੱਕ ਹੁੰਦਾ ਜੀ ਬੋਨ ਮੈਰੋ, ਜਿਹਨੂੰ ਅਸਥੀ ਮੱਜਾ ਦਾ ਨਾਮ ਦਿੱਤਾ ਜਾਂਦਾ ਹੈ। Bone marrow is the spongy tissue in the hollow centers of person's long bones. It is the blood cell factory ਨੂੰ ਬਲੱਡ ਸੈੱਲ ਫੈਕਟਰੀ ਦਾ ਜਿਹੜਾ ਨਾਮ ਦਿੱਤਾ ਜਾਂਦਾ ਹੈ। ਹੱਡੀਆਂ ਦੇ ਵਿੱਚ ਭਰਿਆ ਹੋਇਆ ਇੱਕ ਉਤਕ ਦਾ ਤਰਲ ਹੁੰਦਾ ਜੀ, ਜਿਵੇਂ ਇੱਕ ਬੋਨ ਹੁੰਦੀ ਹੈ ਸਾਡੀ, ਠੀਕ ਹੈ, ਉਹਦੇ ਵਿੱਚ ਜਿਹੜੀ ਆਹ ਚੀਜ਼ ਹੁੰਦੀ ਹੈ ਜੀ, ਇਸ ਜਗ੍ਹਾ ਦੇ ਵਿੱਚ ਜਿਹੜੀ ਚੀਜ਼ ਹੱਡੀ ਦੇ ਵਿੱਚ ਭਰੀ ਹੁੰਦੀ ਹੈ, ਠੀਕ ਹੈ, ਉਸ ਨੂੰ ਬੋਨ ਮੈਰੋ ਦਾ ਜਿਹੜਾ ਨਾਮ ਉਹ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਹੈਗਾ ਜੀ ਭਰੂਣ ਐਮਬ੍ਰੋ। ਇਸ ਅਵਸਥਾ ਵਿੱਚ ਨਿਰਮਾਣ ਮਿਹਦੇ ਦੇ ਲੀਵਰ ਵਿੱਚ ਹੁੰਦਾ ਜੀ। ਕੰਪੋਜੀਸ਼ਨ ਆਫ ਬਲੱਡ ਨਗਨ, ਇਹ ਜਿਹੜੇ ਟਾਈਪਸ ਹੈ ਜੀ, ਇਹ ਨੈਕਸਟ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਜਾ ਕੇ। ਤਾਂ ਅਗਲੀ ਚੀਜ਼ ਕੀ ਹੈ ਜੀ? ਇਹਦੇ ਵਿੱਚ ਪਲਾਜ਼ਮਾ ਪਚਵੰਜਾ ਪਰਸੈਂਟ ਤੇ ਲਹੂ ਸੈੱਲ ਪੰਤਾਲੀ ਆ। ਜਿਹੜੇ ਪਲਾਜ਼ਮਾ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਰਹਿਣਗੀਆਂ? ਵਾਟਰ, ਪ੍ਰੋਟੀਨ, ਸਾਲਟ, ਗਲੂਕੋਜ਼ ਤੇ ਅਦਰਸ, ਜਿਨ੍ਹਾਂ ਦੀ ਕੰਡੀਸ਼ਨ ਦਿੱਤੀ ਹੋਈ ਹੈ। ਲਹੂ ਸੈੱਲ ਬਲੱਡ ਸੈੱਲਸ ਹੁੰਦੇ ਆ ਜੀ, ਇੱਕ ਆਰਬੀਸੀ ਹੁੰਦੇ, ਇੱਕ ਡਬਲਯੂ ਬੀ ਸੀ ਹੁੰਦੇ ਤੇ ਇੱਕ ਪਲੇਟਲੈਟਸ ਹੁੰਦੇ ਆ, ਠੀਕ ਹੈ। ਤੇ ਆਰਬੀਸੀ ਨੂੰ ਰੈੱਡ ਬਲੱਡ ਸੈੱਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਡਬਲਯੂ ਬੀ ਸੀ ਨੂੰ ਅਸੀਂ ਕਿਹਦੇ ਨਾਮ ਨਾਲ ਜਾਣਦੇ ਹਾਂ ਜੀ? White blood cells.
Plasma is the liquid portion of blood. Plasma ਕੀ ਹੁੰਦਾ ਜੀ? ਇੱਕ ਲਿਕੁਇਡ ਪੋਰਸ਼ਨ ਹੁੰਦਾ ਸਾਡੇ ਬਲੱਡ ਦਾ। About fifty-five percent of our blood is plasma. ਸਾਡੇ ਖੂਨ ਦਾ ਪਚਵੰਜਾ ਪਰਸੈਂਟ ਜਿਹੜਾ ਹਿੱਸਾ ਹੁੰਦਾ ਇਹ ਪਲਾਜ਼ਮਾ ਹੁੰਦਾ। And the remaining forty-five are the red blood cells, white blood cells and the platelets that are suspended in the plasma. ਠੀਕ ਹੈ, ਜਿਹੜੇ ਪੰਤਾਲੀ ਪਰਸੈਂਟ ਦੇ ਹਿੱਸੇ ਦੇ ਵਿੱਚ ਰਹਿਣਗੇ, ਉਹ ਬਲੱਡ ਸੈੱਲ ਦਾ ਹਿੱਸਾ ਹੁੰਦਾ ਜੀ। ਜੇ ਪਲਾਜ਼ਮਾ ਦੀ ਗੱਲ ਕੀਤੀ ਜਾਵੇ ਤਾਂ ਉਹ ਚਾਲੀ ਪਚਵੰਜਾ ਤੱਕ ਰਹੂਗਾ, ਜਿਵੇਂ ਪਿਕਚਰ ਦੇ ਵਿੱਚ ਦਿਖਾਇਆ ਗਿਆ। ਪਲਾਜ਼ਮਾ ਲਹੂ ਵਿੱਚ ਇੱਕ ਤਰਲ ਪਦਾਰਥ ਹੁੰਦਾ ਹੈ। ਲਹੂ ਦਾ ਪਚਵੰਜਾ ਪ੍ਰਤੀਸ਼ਤ ਭਾਗ ਪਲਾਜ਼ਮਾ ਤੇ ਬਾਕੀ ਦਾ ਪੰਤਾਲੀ ਪ੍ਰਤੀਸ਼ਤ ਲਾਲ ਰਕਤਾਣੂ ਸੈੱਲ, ਸਫੇਦ ਰਕਤਾਣੂ ਸੈੱਲ ਅਤੇ ਪਲੇਟਲੈਟਸ ਆ ਜਿਹੜੇ ਉਹ ਹੁੰਦੇ ਆ। ਇਹ ਇੰਪੋਰਟੈਂਟ ਪੁਆਇੰਟ ਹੈ ਜੀ, ਪਲਾਜ਼ਮਾ ਦੀ ਕਿੰਨੀ ਪਰਸੈਂਟੇਜ ਰਹੂਗੀ, ਠੀਕ ਹੈ, ਤੇ ਦੂਸਰੇ ਦੀ ਕਿੰਨੀ ਰਹੂਗੀ ਬਲੱਡ ਸੈਲਸ ਦੀ। ਇਸ ਤੋਂ ਬਾਅਦ ਜਿਹੜਾ ਅੱਗੇ ਦਿੱਤਾ ਹੋਇਆ ਜੀ, ਅੱਗੇ ਰਹਿਣਗੇ ਕੁਐਸਚਨਸ। ਇਹਨਾਂ ਕੁਐਸਚਨ ਦੇ ਆਨਸਰਸ ਤੁਸੀਂ ਖੁਦ ਦੇ ਕੇ ਪਲੀਜ਼ ਆਨਸਰ ਕਰਿਓ, ਠੀਕ ਹੈ, ਕਮੈਂਟ ਬਾਕਸ ਦੇ ਵਿੱਚ ਜੇ ਤੁਹਾਨੂੰ ਵਧੀਆ ਲੱਗਿਆ ਤਾਂ। ਜਿੰਨੇ ਵੀ ਕੁਐਸਚਨ ਹੈ, ਉਹਨਾਂ ਸਾਰਿਆਂ ਦੇ ਆਨਸਰ ਹੈ ਜਿਹੜੇ ਪਲੀਜ਼ ਜ਼ਰੂਰ ਰਿਪਲਾਈ ਕਰਿਓ, ਜਾਂ ਜਿਹੜੇ ਸਾਡੇ ਗਰੁੱਪਸ ਵਾਲੇ ਸਟੂਡੈਂਟ ਆ, ਗਰੁੱਪ ਦੇ ਵਿੱਚ ਜ਼ਰੂਰ ਰਿਪਲਾਈ ਕਰਿਓ ਇਹਨਾਂ ਦੇ, ਠੀਕ ਹੈ, ਇਸ ਚੈਪਟਰ ਦੇ। ਤੇ ਚੈਪਟਰ ਕਲੀਅਰ ਹੈ ਤਾਂ ਪਲੀਜ਼ ਨੈਕਸਟ ਵਾਸਤੇ ਵੀ ਦੱਸਣਾ, ਤੇ ਫਿਰ ਆਪਾਂ ਨੈਕਸਟ ਟੌਪਿਕ ਹੈ ਜਿਹੜਾ ਉਹ ਤੁਹਾਡੇ ਸਿਲੇਬਸ ਦੇ ਅਕੋਰਡਿੰਗ ਅਪਲੋਡ ਕਰਾਂਗੇ। ਓਕੇ, thank you ਜੀ।